ਲੈ ਇਹਦਾ ਭੱਜ ਗਿਆ ਹੁਣ ਗੋਡਾ ਇਹ ਬਹੁਤ ਕਰਚਾ ਲੈ ਹੱਥ ਵੀ ਬਣਾ ਲਿਆ ਹੁਣ ਕਮਲੇ ਨੇ।
ਮਾਰਿਆ ਉਹਦੇ।
ਆਵੇ ਕੋਲ ਇਹਦੀ ਟੋਪੀ ਵੀ ਨਿਕਲ ਆਈ ਵਿੱਚੋਂ ਵੀ ਆਈ ਨੇ ਠੀਕ ਹੈ? ਇਹਦੇ ਤੇ ਨਹੀਂ ਲਿਖਿਆ ਇੱਥੇ ਰੱਖ ਕੇ ਪੇਪਰ ਨਹੀਂ ਲਿਖਿਆ?
ਇਹਦੇ ਤੇ।
ਹਾਂ ਇੱਥੇ ਰੱਖ ਕੇ ਪੇਪਰ।
ਦੋ ਮਿੰਟ ਮੈਨੂੰ ਦੋ।
ਯਾਦ ਭੁੱਲ ਜਾਉਣਾ ਤੈਨੂੰ ਕਿਰਾਇਆ ਹੁਣ
ਨਹੀਂ ਦੋ ਮਿੰਟ।
ਹੂੰ ਕੀਤਾ ਸੀ?
ਹਾਂ। ਹਾਂ।
ਤੈਨੂੰ ਤੇ ਮੁਝੇ ਫਾਈਵ ਦਾ ਦੇਖ ਲਾਇਆ ਸੀ? ਓਕੇ ਕਰ ਲਿਆ ਸੀ? ਟੂ ਦਾ ਵੀ ਕਰ ਲਿਆ ਸੀ? 3 ਦਾ ਤੇ 4 ਦਾ ਫਿਰ ਕਿਵੇਂ ਕੀਤਾ?
ਮੰਮੀ ਤੂੰ ਤੇ ਜਿਹਦੇ ਤੋਂ ਤਰ ਤੇ ਸਜ਼ਾ ਤੇ ਭੇਜਿਆ ਸੀ ਨਾ।
ਹਾਂ। ਹਾਂ।
ਵਨ ਲੈਟਰ ਫਿਰ ਫਿਰ ਵਨ ਟੂ two two three three four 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 five.
ਪਹਿਲਾਂ ਤਾਂ 05 ਹੋਣਾ ਸੀ। ਹਾਂ ਤੇ ਪਹਿਲਾਂ 05 ਲਿਖਿਆ ਸੀ ਉੱਤੇ?
ਹਾਂ।
ਠੀਕ। ਤੇ 3 ਦਾ ਤੇ 4 ਦਾ ਟੇਬਲ ਵੀ ਆਇਆ ਸੀ?
ਥ੍ਰੀ ਥ੍ਰੀ ਫੋਰ ਦਾ ਥ੍ਰੀ ਦਾ ਤਾਂ ਨਹੀਂ ਟਰਾਇਆ ਮੈਂ ਮੈਮ ਨੂੰ ਤੇ ਮੈਮ ਜੀ ਫੋਰ ਦਾ ਤੇ ਥ੍ਰੀ ਤਾਂ ਨਹੀਂ ਆਤਾ।
ਫਿਰ 4 ਦਾ ਕਰਤਾ? 4 ਦਾ ਕਿੱਥੋਂ ਹੁੰਦਾ ਸੀ ਤੈਨੂੰ? ਉਹਦਾ ਤੂੰ ਅੱਧਾ ਹੀ ਨਹੀਂ ਰਾਤ ਪੜਿਆ ਸੀ।
ਉਹ ਲੈ।
2 ਦਾ?
ਨਹੀਂ ਤੂੰ ਦਾ ਨਹੀਂ।
ਹਾਂ। 5 ਦਾ?
ਉਹ ਦਾ ਯਾਰ।
ਚੱਲ ਆ ਜਾ ਖਾ ਲਿਆ ਸੀ ਰੋਟੀ ਖਾ ਲਈ ਸੀ ਮੈਗੀ ਖਾ ਲਈ ਸੀ?
ਖਾਣਾ ਪੀਣਾ ਹੋ ਗਿਆ ਸੀ?
ਅੱਜ ਹੀ ਮੈਗੀ ਬਣਵਾ ਕੇ ਲੈ ਗਿਆ ਬਿਲਕੁਲ ਸਿੰਪਲ ਮੈਗੀ ਹੈ ਕਿ ਮੰਮੀ ਵਿੱਚ ਜੇ ਕੁਝ ਵੀ ਪੈ ਨਾ ਫੇਰ ਨਹੀਂ ਮੈਂ ਖਾਣੀ। ਵਾਹ ਉਹ ਸਾਰੀ ਖਾ ਆਇਆ ਤੇ ਰੋਟੀ ਖਾਧੀ ਨਹੀਂ ਹੈ। ਰੋਟੀ ਨਹੀਂ ਤੈਨੂੰ ਟੇਸਟੀ ਲੱਗੀ ਹੈ।
ਰੋਟੀ ਕਿਉਂ ਟੇਸਟ ਲੱਗੀ?
ਚਲ ਰੋਟੀ ਤੈਨੂੰ ਮੈਂ ਹੁਣ ਖਵਾ ਦਿੰਦੀ ਪੈ ਜਾ।
ਨਹੀਂ ਤੇ ਵਿੱਚ ਨਿਕਲਦੀ ਨਹੀਂ ਸੀ।
ਕੀ ਨਹੀਂ ਨਿਕਲਦੀ ਸੀ ਢਿੱਡ 'ਚ?
ਰੋਟੀ।
ਲੰਘਦੀ ਨਹੀਂ ਸੀ ਨਿਕਲਦੀ। ਕੀ ਚੀਜ਼ ਲਈ ਅੱਜ ਸਕੂਲੇ ਫਿਰ?
ਅੱਜ?
ਹਾਂ।
ਅੱਜ
ਹੂੰ। ਠੀਕ
ਅੱਜ ਇੱਕ ਬੈਸਟ ਚੱਟ ਲਿੱਤਾ।
ਹੂੰ।
ਹਨਾ?
ਹੂੰ।
ਹੋਰ
ਔਰ ਕੀ ਸੀ ਔਰ ਇੱਕ ਚੀਜ਼ ਸੀ ਜਿਹਦਾ ਨਾਮ ਹੀ ਭੁੱਲ ਗਿਆ।
ਹੋਰ ਦੱਸ ਹੂੰ। ਕੀ?
ਹਾਂ ਤੇ ਚਾਕਲੇਟ।
ਅੱਛਾ।
ਮੇਰੇ ਵਾਸਤੇ ਨਹੀਂ ਲੈ ਕੇ ਆਂਦਾ ਚਾਕਲੇਟ?
ਇਹਨਾਂ ਸਕੂਲੋਂ ਲੰਮਾ ਜਿਹਾ ਹੀ ਚਾਕਲੇਟ ਮਿਲਦਾ।
ਆ ਛੋਟਾ ਆ।
ਮੰਚ?
ਹਾਂ ਮੰਚ।
ਡੈਰੀ ਮਿਲਕ
ਮੰਚ ਨਹੀਂ ਹੋਰ ਹੀ ਗੋਲ ਜਿਹਾ ਜਿਹੜਾ ਲੰਮਾ ਜਿਹਾ ਹੁੰਦਾ। ਕਿ ਦੂਜਾ ਹੋਰ ਕੋਈ ਹੁੰਦਾ?
ਡੈਰੀ ਮਿਲਕ ਦੀ ਮਿਲਦੀ ਆ। ਨੀਰ ਦੀ ਮਿਲਦੀ ਆ।
ਠੀਕ।
ਫਰੂਟੀ ਦੀ ਠੰਡਾ।
ਰੋਟੀ ਲੈ ਲਿਆ ਕਰ ਫਿਰ ਠੰਡਾ ਲੈ ਲਿਆ ਕਰ।
ਠੰਡੇ ਨਾ ਤੂੰ ਤਾਂ ਪਿਆਸ ਠੰਡੇ ਨਾ ਪਿਆਸ ਨਾ ਪਿੱਤਾ।
ਹਾਏ ਪਾਣੀ ਜਮਾਂ ਹੀ ਨਹੀਂ ਪੀਤਾ ਮੁੰਡੇ ਨੇ ਵੇਖੀ। ਆ ਤੇਰੇ ਪਾਪੇ ਨੇ ਪਾ ਕੇ ਸਿੱਟੇ ਇੱਥੇ ਲਾ ਕੇ।
ਪਿੱਤਾ ਵਾ ਮੈਂ।
ਚੱਲ ਫਿਰ ਉੱਤੇ ਬਹਿ ਮੈਂ ਰੋਟੀ ਲੈ ਕੇ ਆਵਾਂ ਤੇਰੇ ਕੀ ਬੂਟ ਲਾਉਣ ਦਾ ਲਿਆ ਬੂਟ ਲਾਵਾਂ।
ਮੰਮੀ ਨਵਾਂ ਸਟਾਈਲ।
ਘੰਟਾ ਵਾ ਕੁੜੀ ਜਾਂਦਾ ਐ ਨਹੀਂ ਦਾਦਾ ਮੰਮੀ ਮੇਰੇ ਬੂਟ ਲਾ ਦੇ।
ਮੰਮੀ ਬੂਟ ਖੁੱਲੇ ਆਉਂਦੇ ਆ।
ਖੁੱਲੀ ਜਾਂਦੇ ਆ।
ਹਾਂ।
ਕੱਲ ਤਾਂ ਦੂਜੇ ਪਾਈ ਪਰ ਛੋਟੇ ਚੱਲ ਨਾ ਆਏ ਨਾ
ਹੋਰ ਕੁਲਵੀਰ ਕੋਈ ਗੱਲਬਾਤ ਹੋਈ ਕੁਲਵੀਰ ਮੇਰੀ ਯਾਦ ਕਿੰਨੀ ਕੁ ਹੁੰਦੀ ਸਕੂਲੇ
ਮੰਮੀ ਮੈਂ ਨਾ ਤੁਹਾਨੂੰ ਮੈਂ ਮੈਂ ਨਾ ਨਾ
ਤੇ ਤੇਰੇ ਕੋਲ ਗੰਡਾ ਜਾ ਰਹੀ ਹੁੰਦਾ।
ਕੁਲਵੀਰ ਮੇਰੀ ਯਾਦ ਕੁਲਵੀਰ ਮੇਰੀ ਯਾਦ ਆਉਂਦੀ ਹੁੰਦੀ ਆ।
ਪਾਪਾ ਕੀ ਕਹਿੰਦਾ ਬਸ ਹੁਣ?
ਦੱਸ।
ਹੈਂ? ਕਿਹਦੀ ਯਾਦ ਆਉਂਦੀ ਹੁੰਦੀ ਸਕੂਲੇ ਮੰਮੀ ਦੀ ਕਿ ਪਾਪੇ ਦੀ? ਹੈਂ?
ਮੰਮੀ ਦੀ।
ਪਾਪੇ ਦੀ ਜਮਾਂ ਨਹੀਂ ਆਉਂਦੀ?
ਮੈਂ ਦੋਨਾਂ ਦੀ ਆਉਂਦੀ ਆ।
ਦੋਨਾਂ ਦੀ ਆਉਂਦੀ ਚਲ ਠੀਕ।
ਠੀਕ।
ਨਾ ਨਾ ਨਾ
ਤੇ ਕਹੋ ਖੋਲ ਦਿੱਤਾ ਮੈਂ ਤੇ ਤੂੰ ਆ ਰਹਿ ਗਿਆ।
ਨਾ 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 ਨਾ।
ਉਹ ਨਹੀਂ ਖੁੱਲਣਾ ਤੇਰੇ ਤੋਂ ਪੁੱਤ ਜਿਵੇਂ ਤੂੰ ਖੋਲਣ ਨੂੰ ਫਿਰਦਾ ਗੰਢਾ ਬਣ ਗਿਆ। ਹਾਏ ਆਏ ਤਾਂ ਖਰਾਬ ਹੋ ਜਾਣਾ ਆਏ ਨਹੀਂ ਆਏ ਖਰਾਬ ਹੋ ਜਾਣਾ।
ਆਏ।
ਇਹ
ਕੁਲਵੀਰ ਤੇਰਾ ਅਗਲੀ ਕਲਾਸ ਵੀ ਯੈਲੋ ਹਾਊਸ ਹੋਊਗਾ ਕਿ ਕੋਈ ਹੋਰ?
ਨਹੀਂ ਤੇ ਜਦੋਂ ਕੱਲ੍ਹ ਪੇਪਰ ਆ ਨਾ ਕੱਲ
ਹਾਂ। ਹੂੰ ਆਏ ਕੁਲਵੀਰ ਦੇ ਕਿੰਨੀ ਸ਼ਰਟ ਲੱਥੀ ਪਈ ਹੱਥ ਦੀ ਵੇਖੀ।
ਕਿਵੇਂ?
ਪਤਾ ਨਹੀਂ ਇਧਰ ਵੇਖ।
ਦਿਖਾਈ ਫਿਰ। ਕੀ ਹੋਇਆ ਸੀਗਾ? ਹਾਂ ਓਏ ਉਹ ਕੈਂਚੀ ਨਾਲ ਕੱਟਦੀ ਪੁੱਤ ਦੁੱਖ ਦੀ ਹੋਊਗੀ।
ਤੇ
ਹੋਰ ਸੱਚ ਮੇਰੀ ਉੱਤੇ ਬੈਂਡਡ ਲਾ ਦਾਂਗੇ ਉੱਤੇ ਬੈਂਡਡ ਲਾ ਦਾਂਗੇ ਪੁੱਤ
ਇਹ ਇਹ
ਫਿਰ ਉੱਤੇ ਦੇ ਕਾਹਤੋਂ ਇਹ ਹੋ ਗਿਆ ਯਾਰ?
ਹਾਂ ਇਹ ਪਤਾ ਨਹੀਂ ਕਾਹਤੋਂ ਕਹਿੰਦੇ ਤਾਂਬੇ ਦਾ ਸਮ ਹਾਂ।
ਇਹ ਦਰਦ ਨਹੀਂ ਹੁੰਦਾ। ਉਹ ਜਦੋਂ ਐਵੇਂ ਮਰੋੜ ਜਾਂਦਾ ਨਾ ਇਹਨੂੰ ਆ ਪਿੱਛੇ ਨੂੰ ਤਰਦਾ ਉਦੋਂ ਹੁੰਦਾ।
ਹਾਂ।
ਦਰਦ ਦੂਰ ਨਹੀਂ ਹੁੰਦਾ।
ਸੋ ਪੀਰੂ ਨੇ ਪਾਈ ਨੇ ਸਾਈਕਲ ਵਾਲੀ ਟੀ-ਸ਼ਰਟ।
ਸਾਈਕਲ ਵਾਲੀ ਟੀ-ਸ਼ਰਟ ਮੈਂ ਜਾਣ ਕੇ ਹੀ ਪਾਤੀ ਮੈਂ ਕਹਿੰਦਾ ਸਵੇਰੇ ਠੰਡ ਜੀ ਮਹਿਸੂਸ ਹੁੰਦੀ ਸੀ।
ਹੈ ਇਹ ਪੀਰੂ ਤੈਨੂੰ ਆਉਣੇ ਨੂੰ ਲੈ ਕੇ ਦਿੱਤੀ ਸੀਗੀ ਯਾਰ ਧੱਕੇ ਨਾਲ ਕਹਿੰਦੀ ਸਾਈਕਲ ਵਾਲੀ ਲੈਣੀ।
ਸੋਹਣੀ ਲੱਗਦੇ ਵਾਈਟ ਕੱਪੜੇ ਪਾਏ ਪਾਲੇ ਇਹ ਥੱਲੇ ਵਾਲੀ ਵੀ ਲੈ ਚੱਲੀ।
ਓਏ ਓਏ
ਏ ਏ ਏ ਏ ਏ ਫੜ ਕੇ ਰੱਖੀ। ਇਹ ਵੀ ਵੀ ਨਾ ਹੋ ਜਾ ਸਾਰਿਆਂ ਦੇ ਸਾਹਮਣੇ ਖੜ ਜਾ।
ਓਏ ਆ ਕੀ ਹੋ ਗਿਆ? ਦਿਖਾਇਆ ਹੀ ਨਹੀਂ ਆਪਾਂ ਬਲੌਗ 'ਚ। ਕੁਲਵੀਰ ਕੀ ਹੋ ਗਿਆ? ਕਾਹਤੋਂ ਅੱਛੀ ਐ ਨਹੀਂ ਬਲੌਗ 'ਚ ਖਵਾਇਆ ਹੀ ਨਹੀਂ ਕੁਛ।
ਉਹ ਭਰਾਵਾ ਛੇ ਇਹ ਲੈ ਲੈ ਚੱਲੇ ਬਾਚ ਬਾਚ ਹੁਣ ਨਾ ਮੈਂ ਬਾਚ ਕਰ ਵੀ ਤਾਂ ਫੜ ਕੇ ਰੱਖੀ ਘੱਟ ਕੇ ਪਜਾਮਾ।
ਕੁਲਵੀਰ ਅੱਜ ਦਾ ਤੇਰੀ ਪੋਪਟੀ ਹੋ ਜਾਣਾ
ਅੱਜ ਮੈਂ
ਨਿਕਲਿਆ ਮੇਰਾ ਵਿੱਚ ਚੂਹਾ ਚੂਹਾ ਲੋਕੀ ਕੱਪੜੇ ਵੇਖ ਕੇ ਕਹਿੰਦੇ ਨਾ ਖੜੀ ਹੁੰਦਾ ਕਿੰਨਾ ਕੁ ਮੋਟਾ ਇਹਨਾਂ ਨੇ ਪਤਾ ਇੰਨੇ ਕੱਪੜੇ ਪਾ ਕੇ ਜਾਂਦਾ।
ਹੈ?
ਮੰਮੀ ਮੈਨੂੰ ਇੱਧਰ ਪਾ।
ਹੈਂ। ਇੱਧਰ ਕੀ ਆ?
ਮੈਂ
ਨਾ ਪਤਾ ਇੱਥੇ ਤਾਂ ਮੈਂ ਹਜੇ ਕੱਪੜੇ ਕੁੱਪੜੇ ਧੋਣੇ ਹਾਂ ਹਾਂ ਕਿੱਥੇ ਜਾਣਾ? ਹਾਏ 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 ਹਾਏ।
ਕੁਲਵੀਰ ਇੱਥੇ ਨਾ ਪੁੱਤ ਪੰਗੇ ਲੈ।
ਉਹੀ ਤਾਂ ਗੱਲ ਆ ਅਰੇ ਮੈਂ ਕੱਪੜੇ ਧੋ ਕੇ ਰੱਖੇ ਸੀਗੇ ਇੱਥੇ।
ਐਡਾ ਮੱਟਾ ਚਿੱਟਾ ਆ ਆ ਆ
ਲੈ ਤਾਂ ਮਾਰ ਮੇਰਾ ਮੇਰੀ ਟੈਕਸੀ ਦਾ ਸਾਈਡ ਦੀ ਤੇਰੇ ਦਿਲ ਦਾ ਚੱਲਦਾ ਹੋਇਆ ਟੁੱਟੂ ਜਿਹੜਾ ਜ਼ਿੰਦਗੀ ਯਾਦ ਰੱਖੇਗਾ।
ਨਾ ਪੁੱਤ ਗਲਤ ਕੰਮ ਨਹੀਂ ਕਰਨਾ। ਅਗਲੇ ਤਾਰ ਦੇ ਨੂੰ ਥੱਲੇ ਪੁੱਤ।
ਹਾਂ
Iron Man! ਮੇਰਾ ਨਾਮ ਹੈ ਆਇਰਨ ਮੈਨ।
ਆਏ ਥੱਲੇ ਕਰ ਪੁੱਤ ਆਏ ਥੱਲੇ ਕਰ
ਤੇ ਮੇਰਾ ਨਾਂ ਕੀ ਆ?
ਮੰਮੀ ਇੱਧਰ ਚੱਲੀ ਆ।
ਉਹ ਇਹਦੇ ਚ ਕਲਰ ਹੋਣਗੇ ਸਿਰ ਨੂੰ ਲਾਉਣ ਵਾਲਾ। ਪਰ ਨਾ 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 ਇਹਨਾਂ ਛੇੜ ਤੇਰੇ ਹੱਥ ਲੱਗ ਨਾ ਨਾ ਕੰਡਾ ਤੂੰ ਰਹਿਣਾ ਨਹੀਂਗਾ ਉਹ ਰਹਿਣ ਦੇ ਚਿੱਟੂ ਪੰਪ ਵਾਲਾ ਨੂੰ ਲਾਉਣ ਵਾਲਾ ਕਲਰ ਆ ਆ ਜਾ।
ਦੀਆ ਪਤਾ ਇੱਧਰ ਦੀ ਆ।
ਇੱਧਰ ਦੀ ਆ ਮੇਰਾ ਪੁੱਤ। ਕੀ ਕਰਦੇ ਹੋ?
ਮੇਰਾ ਨਾਮ ਹੈ ਸ਼ਿੰਚਨ ਬਾਬਾ
ਕੁਲਵੀਰ ਦਮਕ ਸਿੱਕਾ
ਆ ਆ।
ਚਲੋ ਆਪਾਂ ਉੱਧਰ ਚੱਲਦੇ ਹਾਂ
ਉਧਰ ਕਿੱਧਰ
ਤੈਨੂੰ ਰੋਟੀ ਨਹੀਂ ਖਾਣੀ ਰੋਟੀ ਤਾਂ ਖਾ ਲੈ।
ਨਾ ਨਾ ਰੋਟੀ ਖਾ ਕੇ ਪਾਣੀ ਦੇ
ਹੈ? ਪਾਣੀ ਪੀ ਲੈ ਯਾਰ ਪਾਣੀ ਤੈਨੂੰ ਕਦੋਂ ਕਿਹਾ ਨਹੀਂ ਪੀਣਾ।
ਵੀਰੂ ਨੇ ਕਿ ਤੂੰ
ਲੈ ਮੈਂ ਰੋਟੀ ਲੈ ਕੇ ਆਉਣੀ ਵੀਰੇ ਤੇਰੇ ਵਾਸਤੇ ਪਾਪੇ ਨੇ ਖਾ ਲਈ ਹੈ
ਚਾਹ ਨਾਲੇ ਉੱਧਰ ਚੱਲ
ਚੱਲ ਚੱਲ ਗਈ ਚੱਲ ਚੱਲ ਗਈ
ਓਹੋ ਚੱਲ ਮੈਂ ਤੈਨੂੰ ਚਾਹ ਬਣਾ ਕੇ ਤੈਨੂੰ ਨਾਲ ਰੋਟੀ ਲੈ ਕੇ ਆਉਣੀ ਵੀਰੇ ਵਾਸਤੇ ਫਿਰ ਚੱਲ।
ਆਇਆ ਮੈਂ
ਚਾਹ ਕਹਿ ਰਵੜਾਈ ਇੱਕ ਚਾਹ ਪੀਣੀ ਹੁੰਦੀ ਸਾਰੇ ਦਿਨ ਚ ਅਸੀਂ
ਮੈਂ ਕਹਿ
ਮੈਂ ਚੱਲ ਚੱਲ
ਚੱਲ ਕਿੱਥੇ ਜਾਣਾ ਮੇਰੇ ਪੁੱਤ ਨੇ ਦੱਸ ਉਧਰ ਕੀ ਆ ਯਾਰ ਦੱਸ ਚੱਲ
ਉਧਰ ਨੇ ਤਾਂ ਵਿੱਚੋਂ ਠੀਕ ਨਾ ਪਾਪਾ ਜੀ ਪਾਪਾ ਜੀ ਦੇਖ
ਆ ਬਈ ਕੁਲਵੀਰ ਨੇ ਲਾਈ ਨੌ ਪਾਲਸ ਓਏ ਪੈਰਾਂ ਤੇ ਵੀ ਲਾਈ ਬੈਠਾ ਬਹੁਤ ਸੋਹਣਾ ਲੱਗਦਾ
ਦੇਖ ਪਿਆਰਾ ਪਿਆਰਾ ਵਾਲੀ ਤਰ੍ਹਾਂ ਦੀ
ਠੀਕ ਆ। ਆ ਗਿਆ ਇੱਕ minute।
Hello good evening guys ਕੀ ਹਾਲ ਚਾਲ ਆ? ਅਸੀਂ ਕਰਨ ਲੱਗੇ ਆਂ ਦਾ ਬਲੌਗ ਸਟਾਰਟ ਤੇ ਕੁਲਵੀਰ ਸਕੂਲ ਤੋਂ ਜਿਵੇਂ ਕਿ ਤੁਸੀਂ ਪਹਿਲਾਂ ਦੇਖ ਹੀ ਚੁੱਕੇ ਆ ਕਿ ਆ ਗਿਆ ਸੀ, ਆਉਂਦੇ ਨੇ ਉਹਦਾ ਬੈਗ ਬੁੱਕ ਚੈੱਕ ਕਰਾਇਆ ਤੇ ਚਾਹ ਰੋਟੀ ਪਾਣੀ ਖਾਧੀ ਤੇ ਥੋੜਾ ਟਾਈਮ ਬੈਠ ਕੇ ਨੇ ਟੀਵੀ ਟੂਵੀ ਵੇਖਿਆ ਤੇ ਹੁਣ ਖੇਡਣ ਲੱਗਾ। ਉੱਠ ਪੁੱਤ, ਫਲੱਪੀ ਨਹੀਂ ਮਾਰਨੀ।
ਆ ਮੰਮੀ ਮੈਂ ਮੰਮੀ ਮੈਂ ਉੱਥੋਂ ਦੀ ਆਇਆ ਹੈ ਨਾ ਆ ਮੈਂ ਆਇਆ ਤਾਂ ਹੀ ਮੈਂ
ਹਾਂ, ਤੇ ਫਲੱਪੀ ਨਹੀਂ ਮਾਰੀਦੀ ਹੁੰਦੀ ਪੁੱਤ, ਠੀਕ ਆ? ਗਲਤ ਨਹੀਂ ਬੋਲੀਦਾ ਹੁੰਦਾ ਇੱਕ।
ਅੱਤੇ ਮੰਮਾ
ਯੈਸ ਹੁਣ ਦੱਸ ਹੋਰ ਕੀ ਕਰਦਾ ਵਾਂ ਤੂੰ?
ਮੰਮਾ ਜੀ ਆਏ ਮੰਮੀ ਦੋ ਮਿੰਟ ਅਰੇ ਆਪਣੇ ਆਪ ਹੀ ਨਹੀਂ ਮੰਮੀ ਸਾਰਾ ਕੁਛ
ਅੱਜ ਮੈਂ ਦਾ ਪੇਪਰ ਕਿਵੇਂ ਹੋਇਆ? ਹਾਂ। ਹਾਂ, ਸਾਰਾ ਕੁਝ ਆਪਣੇ ਆਪ ਹੀ ਹਿੱਲੀ ਜਾਂਦਾ, ਕੁਲਵੀਰ ਨੂੰ ਹਿਲਾਉਣ ਦੀ ਲੋੜ ਹੀ ਨਹੀਂ ਪੈਂਦੀ। ਮੈਂ ਦਾ ਪੇਪਰ ਕਿਵੇਂ ਹੋਇਆ ਤੇਰਾ?
ਅਰੇ ਯਾਰ ਆਏ ਨਾ ਪੁੱਛੋ ਆਪਾਂ ਖੇਡਦੇ
ਹਾਂ ਨਾ ਪੁੱਛੋ ਕਹਿੰਦਾ ਕਿਉਂ ਮਾੜਾ ਹੋਇਆ?
ਹਾਂ।
ਸੱਚੀ ਸੱਚੀ ਦੱਸ ਕਿੰਨਾ ਛੱਡ ਕੇ ਆਇਆ, ਕਿੰਨਾ ਕਰਕੇ ਆਇਆ?
ਸਾਰਾ ਸਾਰਾ ਪੇਪਰ ਸਾਰਾ ਪੇਪਰ ਉਹ ਵਾਲੀ ਵਾਂ ਤਾਂ ਮੈਂ ਛੱਡ ਦਿੱਤਾ
ਉਹ ਤਾਂ ਤੂੰ ਪੱਕਾ ਹੀ ਛੱਡਿਆ ਆਊਗਾ O N E 1 ਕੀ? ਉਹ ਤਾਂ ਮੈਨੂੰ ਪਤਾ ਹੀ ਸੀ ਤੂੰ ਛੱਡਣਾ ਵਾ, ਕਿਉਂਕਿ ਦੂਜਾ ਕਹਿੰਦਾ ਤੈਨੂੰ ਉਹ ਆਉਂਦਾ ਹੀ ਨਹੀਂ ਸੀ, ਤੂੰ ਯਾਦ ਹੀ ਨਹੀਂ ਕਰਕੇ ਗਿਆ ਸੀ ਘਰੋਂ। ਉਹ ਤਾਂ ਮੈਨੂੰ ਤੇਰੇ ਬਾਰੇ ਪਤਾ ਸੀ ਕਾਕੇ। ਹੋਰ ਦੱਸ। ਹੈਂ? ਬੋਲ।
I my good face.
ਕੀ ਹੋ ਗਿਆ?
Oh, my
ਆਏ ਨਾ ਭੱਜ ਕੋਲ ਵੀਰ। ਹੈਂ?
ਮੰਮੀ ਆਇਆ ਆਪਾਂ ਖੇਡੀ ਆਪਾਂ ਖੇਡੀ ਆ
ਹਾਂਜੀ। ਕੀ ਖੇਡਣਾ ਦੱਸ ਤਾਂ ਸਹੀ ਕੋਈ। ਕੀ? ਪਾਸਟ ਕੋਲ ਵੀ ਪਾਸਟ
ਮੋਜਾ ਪਾਪਾ ਇਹ ਅੱਧੀ ਅੱਧੀ ਦੀ ਅੱਛਾ ਅੱਛਾ
ਪਾਸਟ ਸੌਕਸ ਗੰਦੀਆਂ? ਆਹ ਤੇਰੇ ਪਾਪੇ ਦੀਆਂ ਸੌਕਸ ਤੇ ਸਮੈਲ ਹੁੰਦੀ ਪਈਆਂ ਰਹਿੰਦੇ ਮੈਂ ਤੇ ਧੋਈ ਦੇਣੀਆਂ।
ਆਇਆ ਆਪਾਂ ਚੱਲ ਚਲੇ।
ਅੱਜ ਸਾਰੇ ਆਏ ਕਿੰਨਾ ਕੁਲਵੀਰ ਕਿੰਨੇ ਪੱਤੇ ਡਿੱਗ ਗਏ ਹਨਾ, ਅੱਜ ਸਵੇਰ ਦੀ ਹਵਾ ਚੱਲੀ ਜਾਂਦੀ ਸਾਡੇ ਗਾਇਸ ਤੇ ਸਾਡੇ ਪੱਤੇ ਹੀ ਪੱਤੇ ਡਿੱਗੇ ਪਏ ਆ। ਚੱਲ ਕੁਲਵੀਰ ਆਪਾਂ ਬਾਹਰ ਵੇਖ ਕੇ ਆਈਏ। ਜਿਹੜੇ ਆਪਾਂ ਕੱਲ ਕੱਲ ਟਮਾਟਰ ਬੰਨ ਕੇ ਆਏ ਸੀ, ਉਹ ਤਾਂ ਨਹੀਂ ਡਿੱਗੇ, ਗੋਡੇ ਭੱਜ ਗਏ ਨਾ।